ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ YouTube channel ਦੇ ਵਿੱਚ। ਅੱਜ ਆਪਾਂ ਇਸ ਵੀਡੀਓ ਵਿੱਚ ਡਬਲ ਬਾਰਡਰ ਬਣਾਉਣਾ ਸਿੱਖਾਂਗੇ। ਕਿਸ ਤਰੀਕੇ ਦੇ ਨਾਲ ਅਸੀਂ ਡਬਲ ਬਾਰਡਰ ਬਣਾ ਸਕਦੇ ਹਾਂ, ਉਹ ਸਾਰਾ ਇਸ ਵੀਡੀਓ 'ਚ ਤੁਹਾਨੂੰ ਸਮਝਾਇਆ ਜਾਏਗਾ। ਤਾਂ ਇੱਕ ਰਿਕੁਐਸਟ ਹੈ, ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਹੈ। ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਬਰੀਕ ਉੱਨ ਵਾਸਤੇ 12 ਨੰਬਰ ਦੀਆਂ ਸਲਾਈਆਂ ਲੈ ਕੇ ਡਬਲ ਬਾਰਡਰ ਬਣਾਉਣਾ ਦੱਸਣਾ ਅੱਜ। ਕੁੰਡੇ ਇੱਦਾਂ ਹੀ ਬਣਦੇ ਇਹਦੇ। ਦੋ ਤਰੀਕੇ ਨਾਲ ਡਬਲ ਬਾਰਡਰ ਬਣਦਾ। ਇਹਨੂੰ ਇੱਦਾਂ ਫੜ ਕੇ ਨਾ ਸਲਾਈ ਦੇ ਇਹ ਦੱਸਣਾ, ਇਹ ਨਾ ਇੱਦਾਂ ਬੁਣ ਹੁੰਦੇ, ਫਿਰ ਇਹਦਾ ਧਾਗਾ ਖਿੱਚ ਹੁੰਦਾ ਰਹਿੰਦਾ, ਕੁੰਡਾ ਉੱਧਰ ਦਾ ਰਹਿੰਦਾ, ਫਿਰ ਵਧੀਆ ਬਣਨੇ। ਇਸ ਤਰ੍ਹਾਂ ਬੁਣਨੇ ਇਹ, ਦੇਖੋ, ਚੰਗੀ ਤਰ੍ਹਾਂ ਸਮਝਣਾ, ਘਬਰਾਉਣਾ ਨਹੀਂ ਵੀ ਧਾਗਾ ਹੋਈ ਜਾਂਦਾ, ਵੱਡਾ ਹੋਈ ਜਾਂਦਾ ਤੇ ਕਿਵੇਂ ਹੋਈ ਜਾਂਦਾ। ਇਸ ਤਰ੍ਹਾਂ ਬਣਾਉਣੇ ਇਹ। ਸਹੀ ਢੰਗ ਨਾਲ ਬੋਲ ਸਕਦੀ। ਕੱਟ ਦਿੱਤੀ ਆਵਾਜ਼। ਇਹ ਇਸ ਤਰ੍ਹਾਂ ਬਣਾਉਣੇ। ਜਿਹੜੀ ਪਹਿਲੀ ਸਿਲਾਈ ਹੋਣੀ ਨਾ, ਇੱਧਰੋਂ ਕੁੰਡਾ ਉੱਧਰ ਹੀ ਜਾਣਾ, ਧਾਗਾ ਵੱਡਾ ਇੱਧਰ ਬੁਣਾਈ ਕਰਨੀ ਇਹਦੀ। ਜਿੰਨੇ ਸਾਨੂੰ ਕੁੰਡੇ ਚਾਹੀਦੇ ਨਾ ਡਬਲ ਬਾਰਡਰ ਵਾਸਤੇ, ਇੱਦਾਂ ਬਣਾਉਣੇ। ਆਹ ਦੇਖੋ, ਕਿੰਨੇ ਸੋਹਣੇ ਬਣੀ ਜਾਂਦੇ ਇਹ। ਨਾ ਕਿ ਜ਼ਿਆਦਾ ਟਾਈਟ ਕਰਨਾ, ਲੂਜ਼ ਰੱਖਣੇ, ਨੋਰਮਲ ਰੱਖਣੇ ਕੁੰਡੇ। ਫਿਰ ਸੈੱਟ ਆਣਾ ਬਾਰਡਰ ਸਾਡਾ, ਵਧੀਆ ਸਫਾਈ ਵਾਲਾ ਆਊਗਾ। ਅਸੀਂ ਨਾ ਛੋਟੇ ਹੁੰਦੇ ਵੀ ਇੱਦਾਂ ਬਣਾਉਂਦੇ ਹੁੰਦੇ ਸੀ। ਪਹਿਲਾਂ ਪਹਿਲਾਂ ਬੁਣਾਈ ਸਿੱਖੀ ਨਾ, ਇੱਦਾਂ ਕੁੰਡੇ ਪਾ ਦਿੰਦੇ ਅਸੀਂ। ਹੌਲੀ ਹੌਲੀ ਬੰਦੇ ਨੂੰ ਸਿੱਖ ਜਾਂਦਾ ਕੰਮ ਕਰਨਾ। ਸਿਲਾਈ ਦੇ ਨਾਲ ਲਾ ਕੇ ਇੱਦਾਂ ਇੱਕ ਹੱਥ ਨਾਲ ਇੱਦਾਂ ਕੁੰਡੇ ਪਾਉਣੇ ਡਬਲ ਬਾਰਡਰ ਦੇ, ਇਸ ਤਰ੍ਹਾਂ। ਇਹ ਢਿੱਲੇ ਰਹਿੰਦੇ, ਫਿਰ ਆਪਾਂ ਬਾਅਦ 'ਚ ਸੈੱਟ ਕਰਨੇ ਇਹ ਕੁੰਡੇ। ਦੂਸਰੀ ਤਰ੍ਹਾਂ ਖਿੱਚ ਕੇ ਪੱਕੇ ਕੁੰਡੇ ਨਹੀਂ ਪਾਉਣੇ। ਇਸ ਤਰੀਕੇ ਨਾਲ ਬੁਣ ਕੇ ਨਾ ਇਹਨੂੰ, ਇਹਦੀ ਛੇ ਸਲਾਈਆਂ ਪਾ ਕੇ ਇੰਨਾ ਇੰਨਾ ਕਰ ਲਓ ਇਹਨੂੰ। ਫੇਰ ਹੁਣ ਆਪਾਂ ਡਬਲ ਕਰਨਾ ਦੱਸਣਾ ਤੁਹਾਨੂੰ, ਇਹ ਕਿਸ ਤਰ੍ਹਾਂ ਡਬਲ ਹੋਣਾ। ਇਸ ਤਰ੍ਹਾਂ ਕੁੰਡੇ ਚੱਕ ਕੱਢ ਕੇ ਨਾ, ਨਿਕਾਲ ਕੇ ਇਹਦੇ ਵਿੱਚੋਂ, ਆਹ ਦੇਖੋ, ਆਹ ਕੁੰਡੇ ਦਿਖਾਈ ਦਿੰਦੇ ਨੇ, ਇੱਦਾਂ ਕੁੰਡੇ ਚੱਕ ਲੈਣੇ ਆਪਾਂ।
ਆਹ ਦੇਖੋ, ਜਿੰਨੇ ਕੁੰਡੇ ਇੱਧਰ, ਇੰਨੇ ਕੁੰਡੇ ਆਪਾਂ ਇੱਧਰ ਚੱਕ ਲੈਣੇ। ਇੱਕ, ਦੋ, ਤਿੰਨ, ਹੋ ਗਏ ਚਾਰ, ਪੰਜ, ਛੇ, ਸੱਤ, ਛੇ ਕੁੰਡੇ ਚੱਕ ਹੋ ਗਏ। ਇੱਦਾਂ ਗਿਣ ਕੇ ਆਪਾਂ ਕੁੰਡੇ ਚੱਕਣੇ ਫਿਰ ਸਾਰੀ ਸਿਲਾਈ ਦੇ। ਇਹ ਨਾ ਹੁਣ ਇੱਦਾਂ ਬਣਾ ਕੇ ਨਾ ਕੁੰਡੇ ਖੋਲ੍ਹ ਕੇ ਇੱਦਾਂ ਫਿਰ ਕੁੰਡੇ ਚੱਕ ਲੈਣੇ, ਇੱਦਾਂ ਸਿਲਾਈ ਤੇ ਚੜ੍ਹਾ ਲੈਣੇ। ਆਹ ਦੇਖੋ, ਇਸ ਤਰ੍ਹਾਂ ਨਾ ਫਿਰ ਕੁੰਡੇ ਖੋਲ੍ਹ ਕੇ ਇਸ ਤਰ੍ਹਾਂ ਸਿਲਾਈ ਤੇ ਚੜ੍ਹਾ ਲੈਣੇ। ਛੇ ਸਿਲਾਈਆਂ ਪਾਉਣੇ, ਦੋਨਾਂ ਸਿਲਾਈਆਂ ਦੇ ਨਾ ਮੂੰਹ ਇੱਕ ਪਾਸੇ ਨੂੰ ਹੋਣੇ ਚਾਹੀਦੇ ਇਸ ਤਰ੍ਹਾਂ। ਜਾਂ ਫਿਰ ਗਲੇ ਵਾਲੀ ਬਰੀਕ ਸਿਲਾਈਆਂ ਲੈ ਲਓ, ਤਾਂ ਉਹ ਨਾ ਸੌਖਾ ਰਹਿੰਦਾ ਬੰਦਾ, ਨਹੀਂ ਤਾਂ ਫਿਰ ਇੱਕ ਪਾਸੇ ਨੂੰ ਕਰ ਲਓ ਸਿਲਾਈਆਂ। 12, ਇੱਕ ਨੰਬਰ ਦੀ ਸਿਲਾਈਆਂ ਹੋਣੀ ਚਾਹੀਦੀਆਂ। ਇਹਨੂੰ ਇਸ ਤਰ੍ਹਾਂ ਕਰ ਲੈਣਾ ਫਿਰ। ਇਸ ਤਰ੍ਹਾਂ ਕਰਕੇ ਨਾ ਹੁਣ ਬੁਣ ਲੈਣਾ ਇਹਨੂੰ। ਆਹ ਦੇਖੋ, ਇਸ ਤਰ੍ਹਾਂ ਹੁਣ ਬੁਣ ਹੋਣਾ, ਧਾਗਾ ਦੇਖ ਕੇ ਬੁਣਨਾ। ਇੱਕ ਕੁੰਡਾ ਇੱਧਰੋਂ ਪਾਉਣਾ ਆਪਾਂ ਬਿਨਾਂ ਬੁਣੇ ਦੇ, ਜਿੱਦਾਂ ਆਪਾਂ ਪਾਉਂਦੇ ਆ, ਇਸ ਤਰ੍ਹਾਂ ਉਤਾਰ ਲੈਣਾ ਧਾਗਾ ਆਪਣੇ।